ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ DIL RANDHAWA ਇੱਕ ਹੋਰ ਵਲੋਗ ਇਤਿਹਾਸ ਦੇ ਨਾਲ ਜੁੜਿਆ ਹੋਇਆ ਲੈ ਕੇ ਆਇਆ। ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੂਗਾ। ਜੇ ਵਧੀਆ ਲੱਗਿਆ, ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ। ਤੇ ਅੱਜ ਜਿਹੜੇ ਆਪਾਂ ਇਸ ਸਥਾਨ ਤੇ ਆਏ ਹੋਏ ਆ, ਇਹ ਸਥਾਨ ਹੈਗਾ ਆ ਗੋਲਪੁਰਾ ਗੁਰਦੁਆਰਾ ਸਾਹਿਬ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈਗਾ ਆ, ਪਹਿਲੀ ਪਾਤਸ਼ਾਹੀ ਤੇ 10ਵੀਂ ਪਾਤਸ਼ਾਹੀ ਦੇ ਨਾਲ ਜੁੜਿਆ ਹੋਇਆ ਆ। ਪਹਿਲੀ ਪਾਤਸ਼ਾਹੀ ਇਸ ਸਥਾਨ ਦੇ ਉੱਤੇ 15ਵੀਂ ਸ਼ਤਾਬਦੀ ਵਿੱਚ ਆਈ ਸੀਗੀ, ਜਦੋਂ ਗੁਰੂ ਜੀ ਜਾ ਰਹੇ ਸੀਗੇ ਕਰਤਾਰਪੁਰ ਸਾਹਿਬ, ਤੇ ਉਸ ਟਾਈਮ ਕੀ ਕਪਾਲ ਮੋਚਨ ਜਾਂਦੇ ਹੋਏ ਇਸ ਸਥਾਨ ਦੇ ਉੱਤੇ ਰੁਕੇ ਸੀਗੇ। ਤੇ ਇਸ ਸਥਾਨ ਦੇ ਉੱਤੇ ਆਪਣੀ 10ਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਵੀ ਇਸ ਸਥਾਨ ਦੇ ਉੱਤੇ ਆਏ ਸੀਗੇ, ਜਦੋਂ ਭੰਗਾਣੀ ਦਾ ਯੁੱਧ ਹੋਣਾ ਸਟਾਰਟ ਹੋਇਆ, ਭੰਗਾਣੀ ਦਾ ਯੁੱਧ ਸੀਗਾ ਪੌਂਟਾ ਸਾਹਿਬ, ਉਸ ਟਾਈਮ ਜਾਂਦੇ ਹੋਏ ਪਹਿਲਾਂ ਕਪਾਲ ਮੋਚਨ ਰੁਕੇ, ਕਪਾਲ ਮੋਚਨ ਤੋਂ ਬਾਅਦ ਫਿਰ ਇਹ ਪੌਂਟਾ ਸਾਹਿਬ ਗਏ ਸੀਗੇ। ਤੇ ਇਸ ਸਥਾਨ ਦੇ ਉੱਤੇ ਆਪਣੇ 10ਵੀਂ ਪਾਤਸ਼ਾਹੀ ਤੇ ਪਹਿਲੀ ਪਾਤਸ਼ਾਹੀ ਦੇ ਚਰਨ ਸਪਰਸ਼ ਹੋਏ ਹੋਏ ਆ। ਤੇ ਇਹ ਜਿਹੜਾ ਤੁਹਾਡੇ ਸਾਹਮਣੇ ਬੋਹੜ ਦਾ ਦਰਖਤ ਦਿਖ ਰਿਹਾ ਆ, ਇਸ ਬੋਹੜ ਦੇ ਦਰਖਤ ਦੇ ਥੱਲੇ ਹੀ Guru Nanak Dev Ji ਨੇ ਆਪਣਾ ਵਿਸ਼ਰਾਮ ਕੀਤਾ ਸੀਗਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਸ ਸਥਾਨ ਦੇ ਉੱਤੇ ਵਿਸ਼ਰਾਮ ਕੀਤਾ ਸੀਗਾ। ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਤੇ ਉਹੀ ਖੂਹੀ ਹੈ ਜਿੱਥੇ ਆਪਣਾ ਪੱਟੀ ਸੀਗੀ, ਠੀਕ ਹੈ ਜੀ, ਦੇਖ ਸਕਦੇ ਤੁਸੀਂ। ਅੱਜ ਵੀ ਪਾਣੀ ਆਉਂਦਾ ਹੈ ਨਲਕੇ ਦੇ ਸਾਈਡ ਤੋਂ ਜਾਂ ਸਮਰਸੀਬਲ ਤੋਂ, ਠੀਕ ਹੈ ਜੀ। ਤੇ ਇਹ ਹੈਗੀ ਆ ਗੁਰਦੁਆਰਾ ਸਾਹਿਬ ਦੀ ਜਿਹੜੀ ਨਵੀਂ ਇਮਾਰਤ ਬਣ ਰਹੀ ਹੈ, ਤੇ ਪੁਰਾਣੀ ਇਮਾਰਤ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਇਹ ਹੈਗਾ ਬਰਗਦ ਦਾ ਪੇੜ, ਜਿੱਥੇ ਮਤਲਬ ਕਿ ਆਪਣੇ ਗੁਰੂ ਸਾਹਿਬ ਆ ਕੇ ਵਿਸ਼ਰਾਮ ਕੀਤਾ ਸੀਗਾ 3 ਦਿਨ, ਠੀਕ ਹੈ ਜੀ। ਬਰਗਦ ਦਾ ਪੇੜ ਵਿੱਚ ਪਿੱਪਲ ਦਾ ਵੀ ਦਰਖਤ ਉੱਗਿਆ ਹੋਇਆ ਆ। ਬਹੁਤ ਹੀ ਪੁਰਾਣਾ 15ਵੀਂ ਸੈਂਚੁਰੀ ਦਾ ਇਹ ਬਰਗਦ ਦਾ ਪੇੜ ਆ। ਵਿੱਚ ਕਈ ਦਰਖਤ ਉੱਗੇ ਆ, ਪਿੱਪਲ ਦੇ ਵੀ ਹੈਗੇ ਆ ਵਿੱਚ, ਉਸ ਤੋਂ ਬਾਅਦ ਫਿਰ ਵਿੱਚੋਂ ਹੋਰ ਵੀ ਕਿਆ ਕਹਿੰਦੇ ਨੇ ਬਰਗਦ ਵੀ ਨਿਕਲ ਗਏ ਆ ਵਿੱਚੋਂ। ਤੇ ਹੁਣ ਆਪਾਂ ਚੱਲਦੇ ਹਾਂ ਜਿਹੜੀ ਨਵੀਂ ਇਮਾਰਤ ਬਣ ਰਹੀ ਹੈ। ਇੱਧਰ ਵਾਲੀ ਸਾਈਡ ਵੀ ਪੂਰੀ ਨਵੀਂ ਇਮਾਰਤ ਬਣ ਰਹੀ ਹੈ। ਆਉਣ ਵਾਲੇ ਟਾਈਮ ਤੇ ਬਹੁਤ ਹੀ ਵੱਡੇ ਲੈਵਲ ਤੇ ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ ਆ। ਤੇ ਇਹ ਹੈਗਾ ਆ ਗੁਰਦੁਆਰਾ ਸਾਹਿਬ ਦੀ ਜਿਹੜੀ ਨਵੀਂ ਇਮਾਰਤ ਤਿਆਰ ਹੋ ਰਹੀ ਹੈ। ਬਹੁਤ ਸੋਹਣੀ ਇਮਾਰਤ ਹੈ, ਠੀਕ ਹੈ ਜੀ। ਤੇ ਇਸ ਥਾਂ ਦੇ ਉੱਤੇ ਆ ਕੇ ਆਉਣ ਵਾਲੇ ਟਾਈਮ ਤੇ ਬਹੁਤ ਵੱਡੇ ਲੈਵਲ ਤੇ ਸਮਾਗਮ ਹੋਇਆ ਕਰਨਗੇ। ਹੁਣ ਵੀ ਹੁੰਦੇ ਹੋਣਗੇ, ਪਰ ਕੀ ਹੈ ਆਉਣ ਵਾਲੇ ਟਾਈਮ ਤੇ ਹੋਰ ਵਧੀਆ ਮਤਲਬ ਇੱਕ ਇਮਾਰਤ ਤਿਆਰ ਹੋ ਰਹੀ ਹੈ। ਤੇ ਜਿਹੜੀ ਪੁਰਾਣੀ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ, ਜਿੱਥੇ ਪਹਿਲਾਂ ਮਤਲਬ ਕਿ ਸਭ ਤੋਂ ਪਹਿਲਾਂ ਜਿਹੜੀ ਇਮਾਰਤ ਸੀਗੀ, ਉਹ ਇੱਧਰ ਵਾਲੀ ਸਾਈਡ ਆ, ਜਿੱਥੇ ਆਪਣਾ ਪ੍ਰਕਾਸ਼ ਹੋਇਆ ਹੋਇਆ ਆ।
Waheguru ਸੱਚੇ ਪਾਤਸ਼ਾਹ। ਅੰਦਰ ਜੋਤ ਵੀ ਜਗਾਈ ਹੋਈ ਹੈ। ਇਹ ਹੈਗੀ ਪੁਰਾਣੀ ਇਮਾਰਤ, ਪਿੱਛੇ ਵੀ ਬਣ ਰਹੀ ਹੈ ਇਮਾਰਤ। ਆਪਾਂ ਇਹਨੂੰ ਗੁਰਦੁਆਰਾ ਸਾਹਿਬ ਸਮਝੇ ਨਹੀਂ। ਲਓ ਜੀ, ਤੁਹਾਨੂੰ ਹੁਣ ਆਪਾਂ ਦਰਸ਼ਨ ਕਰਾਤੇ ਆ ਗੁਰਦੁਆਰਾ ਸਾਹਿਬ ਦੇ, ਤੇ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗਿਆ ਹੋਊਗਾ। ਆਉਣੇ ਵਾਲੇ ਟਾਈਮ ਤੇ ਜਦੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਨਵੀਂ ਬਣ ਜਾਊਗੀ, ਜਦੋਂ ਤਿਆਰ ਹੋ ਗਿਆ, ਆਪਾਂ ਫੇਰ ਆਵਾਂਗੇ ਤੇ ਇਸ ਥਾਂ ਦੇ ਤੁਹਾਨੂੰ ਫੇਰ ਦਰਸ਼ਨ ਕਰਾਵਾਂਗੇ। ਠੀਕ ਹੈ ਜੀ। ਤੇ ਬਾਕੀ ਤੁਸੀਂ ਵੀ ਆ ਸਕਦੇ ਹੋ। ਇਹ ਮਤਲਬ ਕਿ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਗੁਰਦੁਆਰਾ ਸਾਹਿਬ ਦੱਸਿਆ ਸੀਗਾ ਆਪਾਂ ਕਪੂਰੀ ਕਲਾਂ, ਉਸ ਤੋਂ ਥੋੜ੍ਹੀ ਕੁ 2-3 ਕਿਲੋਮੀਟਰ ਅੱਗੇ ਮਲਕ ਪੈਂਦਾ ਆ, ਮਲਕ ਕਲਾਂ, ਉਹਦੇ ਲਾਗੇ ਇਹ ਗੁਰਦੁਆਰਾ ਸਾਹਿਬ ਪੈਂਦਾ ਆ ਗੋਲਪੁਰਾ। ਤੁਸੀਂ ਨੈੱਟ 'ਤੇ ਵੀ ਸਰਚ ਕਰ ਸਕਦੇ ਹੋ ਗੋਲਪੁਰਾ, ਤੇ ਤੁਹਾਨੂੰ ਨੈੱਟ 'ਤੇ ਵੀ ਮਤਲਬ ਕਿ ਇਹਦੀ ਲੋਕੇਸ਼ਨ ਪਤਾ ਲੱਗ ਜਾਊਗੀ। ਬਾਕੀ ਜੇ ਤੁਹਾਨੂੰ ਆਪਣਾ ਚੈਨਲ ਵਧੀਆ ਲੱਗਿਆ, ਜਿਹੜੇ ਮੇਰੇ ਵੀਰ ਨਵੇਂ ਆਏ ਆ, ਤੇ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ। ਇਹੋ ਜਿਹੇ ਵਲੋਗ ਹੋਰ ਇਤਿਹਾਸ ਦੇ ਨਾਲ ਜੁੜੇ ਹੋਏ ਤੁਹਾਡੇ ਵਾਸਤੇ ਲੈ ਕੇ ਆਵਾਂਗਾ। ਤੇ ਹੁਣ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।